ਦੋਸਤੋ, ਸ਼ਰਾਬੀ ਤਾਂ ਬਹੁਤ ਦੇਖੇ, ਪਰ ਇਹ ਮੁੰਡਾ ਤਾਂ ਨੈਕਸਟ ਲੈਵਲ ਨਿਕਲਿਆ। ਦੋ ਚਾਰ ਪੈਗ ਲਗਾ ਕੇ ਠੇਕੇ ਅੱਗੇ ਖੜਾ ਹੋ ਗਿਆ ਤੇ ਐਸਾ ਗਾਣਾ ਗਾਇਆ ਕਿ ਲੋਕ ਵੀ ਹੱਸਣ ਲੱਗ ਪਏ ਤੇ ਤਾੜੀਆਂ ਮਾਰਨ ਲੱਗ ਪਏ। ਹੁਣ ਤੱਕ ਤਾਂ ਸ਼ਰਾਬੀ ਪੀ ਕੇ ਲੋਕ ਰੋਂਦੇ ਤੇ ਹੱਲਾ ਕਰਦੇ ਦੇਖੇ ਸੀ, ਪਰ ਇਹ ਤਾਂ ਗਾਣਿਆਂ ਨਾਲ ਹੀ ਮੂਡ ਬਣਾ ਕੇ। ਚਲੋ ਵੇਖਦੇ ਹਾਂ ਕਿੰਨਾ ਸੋਹਣਾ ਗਾਣਾ ਇਹਨੇ ਠੇਕੇ ਲਈ ਲਿਖਿਆ। ਸੁਣਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ।
ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਉਹ ਠੇਕੇ ਵਾਲਿਆ। ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਉਹ ਠੇਕੇ ਵਾਲਿਆ।
ਇੱਕ ਪੈਰਾ ਹੋਰ।
ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ।
ਸੱਚੀ ਲਿਸਟ ਬਣਾਉਂਦਾ।
ਹਾਏ ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ। ਪਰ ਅਸੀਂ ਤੇ ਤੋ ਪਾਈਆ ਜੋ ਮੰਗਾ ਲਿਆ ਵੇ, ਸਾਡੇ ਲਈ ਤਾਂ ਬੋਲ ਵੇ ਚੰਨਾ ਉਹ ਠੇਕੇ
ਠੇਕੇ ਵਾਲਿਆ।
ਸਾਰੇ ਇੱਕ ਵਾਰੀ ਫੇਰ, ਸਾਰੇ ਇੱਕ ਵਾਰੀ, ਸਾਰੇ ਇੱਕ ਵਾਰੀ, ਸਾਰੇ
ਵਾਲਿਆ, ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਉਹ ਠੇਕੇ ਵਾਲਿਆ।
ਇੱਕ ਵਾਰੀ ਫੇਰ।
ਕਿਆ ਬਾਤ ਹੈ ਉਸਤਾਦ ਜੀ, ਘੈਂਟ ਉਸਤਾਦ ਜੀ,
ਆਪਾਂ ਸਦਾ ਹੀ ਕਰਾਵਾਂਗੇ ਜਿੰਨਾ ਜਿੰਨਾ ਜਿਵੇਂ ਜੋ ਮਰ ਗਏ ਤਾਂ ਮਰ ਗਏ।
ਡੱਲ ਉਸਤਾਦ ਜੀ।